Bibi rajni ਦੀ ਸਟੋਰੀ। Bibi rajni ਇੱਕ ਰਾਜੇ ਦੀ ਬੇਟੀ ਸੀ ਤੇ ਰਾਜੇ ਨੂੰ ਇਹ ਬਹੁਤ ਆਸ ਸੀ ਕਿ ਇਸ ਵਾਰ ਮੇਰੇ ਘਰ ਬੇਟਾ ਹੋਊਗਾ। ਉਸਨੇ ਬਹੁਤ ਜਗ੍ਹਾ 'ਤੇ ਜਾ ਕੇ, ਮੰਦਰਾਂ ਦੇ ਹਰ ਥਾਵਾਂ 'ਤੇ ਜਾ ਕੇ ਮੱਥਾ ਟੇਕਿਆ, ਗਰੀਬਾਂ ਵਿੱਚ ਬਹੁਤ ਦਾਨ ਕੀਤਾ ਕਿ ਇਸ ਵਾਰ ਰੱਬ ਮੇਰੀ ਝੋਲੀ ਪੁੱਤ ਨਾਲ ਭਰ ਦੇਵੇ। ਪਰ ਜਦੋਂ Bibi rajni ਨੇ ਜਨਮ ਲਿਆ ਤਾਂ ਉਸ ਦੀ ਇਹ ਆਸਾਂ ਸਾਰੀਆਂ ਟੁੱਟ ਗਈਆਂ ਤੇ ਉਹ ਗੁੱਸੇ ਵਿੱਚ ਆ ਕੇ ਕਹਿੰਦਾ ਕਿ ਅੱਜ ਤੋਂ ਮੈਂ ਰੱਬ ਦਾ ਨਾਮ ਨਹੀਂ ਲਊਂਗਾ, ਕਿ ਰੱਬ ਹੀ ਨਹੀਂ ਹੈਗਾ ਦੁਨੀਆ 'ਤੇ, ਕਿਉਂਕਿ ਰੱਬ ਨੇ ਮੇਰੇ ਘਰ ਪੁੱਤ ਨਹੀਂ ਦਿੱਤਾ। ਉਹ ਛੋਟੇ ਹੁੰਦਿਆਂ ਹੀ Bibi rajni ਤੋਂ ਬਹੁਤ ਨਫ਼ਰਤ ਕਰਦਾ ਸੀ ਤੇ Bibi rajni ਨੂੰ ਰੱਬ ਉੱਤੇ ਬਹੁਤ ਵਿਸ਼ਵਾਸ ਸੀ। ਉਹ ਜਦੋਂ ਵੀ ਕਿਤੇ ਆਪਣੇ ਪਿਤਾ ਨਾਲ ਗੱਲ ਕਰਦੀ ਸੀ ਤਾਂ ਉਹ ਕਹਿੰਦੀ ਸੀ ਕਿ ਰੱਬ ਹੀ ਸਭ ਕੁਛ ਹੈ, ਰੱਬ ਪੱਥਰਾਂ ਵਿੱਚ ਵੀ ਖਾਣ ਨੂੰ ਜੀਵਾਂ ਨੂੰ ਦਿੰਦਾ ਹੈ, ਰੱਬ ਹਰ ਇੱਕ ਚੀਜ਼, ਹਰ ਇੱਕ ਮਨੋਕਾਮਨਾ ਰੱਬ ਪੂਰੀ ਕਰਦਾ, ਪਰ ਪਿਤਾ ਜੀ ਜੇ ਤੁਹਾਡੀ ਨਹੀਂ ਹੋਈ ਤਾਂ ਇਸ ਦੇ ਵਿੱਚ ਮੇਰਾ ਕੀ ਕਸੂਰ ਆ, ਮੈਂ ਤੁਹਾਡੀ ਧੀ ਹਾਂ। ਪਰ ਉਹ ਇਸ ਚੀਜ਼ 'ਤੇ ਵਿਸ਼ਵਾਸ ਨਹੀਂ ਕਰਦਾ ਸੀ। ਤਾਂ ਗੁੱਸੇ ਵਿੱਚ ਆ ਕੇ ਇੱਕ ਦਿਨ ਉਸਨੇ Bibi rajni ਦਾ ਵਿਆਹ ਇੱਕ ਕੋਹੜੀ, ਇੱਕ ਪਿੰਗਲੇ ਨਾਲ ਕਰ ਦਿੱਤਾ ਤੇ ਘਰ ਵਿੱਚੋਂ ਕੱਢ ਦਿੱਤਾ। Bibi rajni ਥਾਂ ਥਾਂ ਠੋਕਰਾਂ ਖਾਂਦੀ ਰਹੀ। ਬਹੁਤ ਜਗ੍ਹਾ 'ਤੇ, ਬਹੁਤ ਮੰਦਰਾਂ, ਹਰ ਥਾਂ ਉਸਨੇ ਮੱਥਾ ਟੇਕਿਆ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਮੇਰਾ ਪਤੀ ਠੀਕ ਕਰ ਦੇ। ਇੱਦਾਂ ਕਰਦੇ ਕਰਦੇ ਉਹ ਅੰਮ੍ਰਿਤਸਰ ਗੁਰੂ ਰਾਮਦਾਸ ਸਰੋਵਰ ਆ ਗਈ, ਜਿੱਥੇ ਉਹ ਬੇਰੀ ਆ, ਜਿੱਥੇ ਉਹ ਪਿੰਗਲਾ ਨਹਾਉਂਦਾ। ਇੱਦਾਂ ਕਰਦੇ ਕਰਦੇ ਬੀਬੀ ਆਪਣੇ ਪਤੀ ਨੂੰ ਉੱਥੇ ਬਿਠਾ ਕੇ ਆਪ ਕਿਸੇ ਪਿੰਡ ਵਿੱਚ ਰੋਟੀ ਪਾਣੀ ਦਾ ਪ੍ਰਬੰਧ ਕਰਨ ਚਲੇ ਗਈ। ਤੇ ਪਿੰਗਲੇ ਨੇ ਵੇਖਿਆ ਕਿ ਉਸ ਤਲਾਬ ਵਿੱਚ ਕਾਂ ਡੁਬਕੀ ਲਾਉਂਦੇ ਸੀ ਤਾਂ ਚਿੱਟੇ ਹੋ ਕੇ ਨਿਕਲਦੇ ਸੀ। ਪਿੰਗਲਾ ਕਾਫੀ ਚਿਰ ਉਸ ਚੀਜ਼ ਨੂੰ ਵੇਖਦਾ ਰਿਹਾ ਤਾਂ ਪਿੰਗਲੇ ਨੇ ਸੋਚਿਆ ਕਿ ਕਿਉਂ ਨਾ ਮੈਂ ਵੀ ਇਸ ਵਿੱਚ ਡੁਬਕੀ ਲਾਵਾਂ, ਸ਼ਾਇਦ ਕੀ ਪਤਾ ਮੈਂ ਵੀ ਠੀਕ ਹੋ ਜਾਵਾਂ। ਉਹ ਰਿੜਦਾ ਰਿੜਦਾ ਪਾਣੀ ਵਿੱਚ ਚਲਾ ਗਿਆ।
ਤੇ ਜਦੋਂ ਉਸਨੇ ਪਾਣੀ ਵਿੱਚ ਡੁਬਕੀ ਲਾਈ ਤੇ ਇੱਕ ਹੱਥ ਉਸਨੇ ਬੇਰੀ ਨੂੰ ਪਾ ਲਿਆ। ਇੱਕ ਹੱਥ ਜਦੋਂ ਉਸਨੇ ਬੇਰੀ ਨੂੰ ਪਾ ਲਿਆ ਤਾਂ ਉਸਨੇ ਡੁਬਕੀ ਲਾਈ ਤਾਂ ਉਸ ਦਾ ਸਾਰਾ ਕੋਹੜ ਠੀਕ ਹੋ ਚੁੱਕਾ ਸੀ। ਉਹ ਬਹੁਤ ਖੁਸ਼ ਸੀ ਤੇ ਪਾਣੀ ਵਿੱਚੋਂ ਬਾਹਰ ਨਿਕਲਿਆ। ਇੰਨੇ ਚਿਰ ਨੂੰ Bibi rajni ਵੀ ਉੱਥੇ ਆ ਜਾਂਦੀ ਆ। ਉਹ ਪੁੱਛਦੀ ਆ ਕਿ ਇੱਥੇ ਮੇਰਾ ਪਤੀ ਸੀ, ਕਿਤੇ ਦਿਖਾਈ ਨਹੀਂ ਦੇ ਰਿਹਾ, ਤੁਸੀਂ ਵੇਖਿਆ ਵਾ? ਉਹ ਪਿੰਗਲਾ ਕਹਿੰਦਾ, ਮੈਂ ਹੀ ਤੇਰਾ ਪਤੀ ਹਾਂ। ਉਹ ਕਹਿੰਦੀ, ਤੂੰ ਝੂਠ ਬੋਲਦਾ ਹਾਂ, ਤੂੰ ਮੇਰੇ ਪਤੀ ਨੂੰ ਕਿੱਥੇ ਲੁਕਾਇਆ, ਤੂੰ ਝੂਠ ਬੋਲਦਾ ਪਿਆ ਵਾਂ, ਸੱਚ ਦੱਸ ਮੇਰਾ ਪਤੀ ਕਿੱਥੇ ਆ? ਉਹਨੇ ਬੀਬੀ ਨੂੰ ਵਿਸ਼ਵਾਸ ਦਿਵਾਇਆ ਕਿ ਤੂੰ ਮੈਨੂੰ ਇੱਥੇ ਇੱਥੇ ਮੰਦਰਾਂ 'ਚ ਖੜਿਆ ਵਾ, ਉੱਥੋਂ ਤੂੰ ਮੈਨੂੰ ਛਬੀਲ ਪਿਆਈ ਆ, ਮੈਂ ਹੀ ਤੇਰਾ ਕੋਹੜੀ ਪਤੀ ਹਾਂ। Bibi rajni ਨੂੰ ਫੇਰ ਵੀ ਵਿਸ਼ਵਾਸ ਨਾ ਹੋਇਆ ਤਾਂ ਪਿੰਗਲੇ ਨੇ ਜਿਹੜਾ ਹੱਥ ਬੇਰੀ ਨੂੰ ਪਾਇਆ ਸੀ, ਉਸ ਹੱਥ 'ਤੇ ਹਜੇ ਵੀ ਕੋਹੜ ਸੀ। ਤਾਂ ਉਸਨੇ Bibi rajni ਨੂੰ ਕਿਹਾ ਕਿ ਤੈਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਮੈਂ ਤੈਨੂੰ ਹੁਣੇ ਵਿਸ਼ਵਾਸ ਦਿਵਾਉਂਦਾ ਹਾਂ। ਉਸਨੇ ਕੀ ਕੀਤਾ ਕਿ ਆਪਣਾ ਹੱਥ Bibi rajni ਦੇ ਸਾਹਮਣੇ ਉਹ ਪਾਣੀ ਉਹ ਸਰੋਵਰ ਵਿੱਚ ਪਾਇਆ ਤਾਂ ਉਸ ਦਾ ਕੋਹੜ ਠੀਕ ਹੋ ਗਿਆ। ਜਦੋਂ Bibi rajni ਨੇ ਆਪਣੀ ਅੱਖੀਂ ਵੇਖਿਆ ਤਾਂ ਉਸਨੇ ਰੱਬ ਦਾ ਬਹੁਤ ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ, ਤੂੰ ਮੇਰੀ ਸੁਣ ਲਈ ਆ। ਤੇ ਦੁਨੀ ਚੰਦ ਦਾ ਇੰਨਾ ਬੁਰਾ ਹਾਲ ਹੋਇਆ ਕਿ ਦਰ ਦਰ ਠੋਕਰਾਂ ਖਾਣ ਲਈ ਮਜਬੂਰ ਹੋ ਗਿਆ ਤੇ ਆਣ ਕੇ Bibi rajni ਕੋਲ ਉਸਨੇ ਮਾਫੀ ਮੰਗੀ। ਇਹ ਆ Bibi rajni ਦੀ ਸਟੋਰੀ। ਜੇ ਚੰਗੀ ਲੱਗੀ ਹੋਵੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਨਾ। Thank you.